ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਡਾਕਟਰ ਜਸਵਿੰਦਰ ਭੱਲਾ ਨਹੀਂ ਰਹੇ। ਜਸਵਿੰਦਰ ਭੱਲਾ ਦਾ ਵੱਡਾ ਨਾਮ, ਦਿੱਗਜ ਕਲਾਕਾਰ ਪੰਜਾਬੀ ਫਿਲਮ ਇੰਡਸਟਰੀ ਦਾ, ਸਾਥੋਂ ਕੱਲ੍ਹ ਰਾਤ ਵਿਛੜ ਗਿਆ, ਚਲਿਆ ਗਿਆ। ਉਹਨਾਂ ਬਾਰੇ ਗੱਲ ਕਰਨੀ ਹੈ। ਉਹਨਾਂ ਬਾਰੇ ਦੇਖੋ, ਗੱਲ ਹੈ ਕਿ ਮੈਂ ਪੀ ਏ ਯੂ ਦਾ ਪੜ੍ਹਿਆ ਹੋਇਆ, ਐਮ ਐਸ ਸੀ ਮੈਂ ਉੱਥੋਂ ਕੀਤੀ ਸੀ। ਮੇਰੇ ਨਾਲੋਂ ਤਿੰਨ ਸਾਲ ਪਿੱਛੇ ਸੀ ਜਸਵਿੰਦਰ ਭੱਲਾ ਤੇ ਬਾਲ ਮੁਕੰਦ ਸ਼ਰਮਾ ਵੀ ਇਹਦੇ ਨਾਲ ਸੀ। ਸੋ ਇਹ ਜਿਹੜਾ ਕਲਾਕਾਰ ਹੈ, ਸ਼ੁਰੂ ਤੋਂ ਹੀ ਬਹੁਤ ਕ੍ਰੀਏਟਿਵ ਬੰਦਾ ਸੀ। ਉਸ ਦੇ ਜਾਣ ਨਾਲ ਸੱਚਮੁੱਚ ਹੀ ਇੱਕ ਤਾਂ ਹੁੰਦੀ ਹੈ ਨਾ ਰਸਮੀ ਜਿਹੀ ਗੱਲਬਾਤ ਕਿ ਜੀ ਬੜਾ ਘਾਟਾ ਪਿਆ, ਤੇ ਸੱਚਮੁੱਚ ਹੀ ਇਸ ਤਰ੍ਹਾਂ ਦੇ ਜਿਹੜੇ ਕਲਾਕਾਰ ਨੇ ਕਦੇ-ਕਦੇ ਪੈਦਾ ਹੁੰਦੇ ਨੇ। ਕਹਿੰਦੇ ਨੇ ਕਿ हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਬਿਲਕੁਲ ਹੀ ਕਦੇ-ਕਦੇ ਇਸ ਤਰ੍ਹਾਂ ਦੇ ਪੈਦਾ ਹੁੰਦੇ। ਬਹੁਤ ਕ੍ਰੀਏਟਿਵ ਬੰਦਾ ਸੀ ਸ਼ੁਰੂ ਤੋਂ ਹੀ। ਅਠਾਸੀ 'ਚ ਤਾਂ ਇਹਨੇ ਸ਼ੁਰੂ ਕਰ ਲਿਆ ਸੀ। ਜਾਣੀ ਜਿਹੜਾ ਬੰਦਾ ਤਿਰਾਸੀ ਦੇ ਵਿੱਚ, ਚੁਰਾਸੀ 'ਚ ਸ਼ਾਇਦ ਡਿਗਰੀ ਪੂਰੀ ਹੋਈ ਹੈ ਜਾਂ ਤਿਰਾਸੀ 'ਚ, ਪੀ ਐਚ ਡੀ ਤਾਂ ਬਾਅਦ 'ਚ ਕੀਤੀ ਇਹਨੇ, ਤੇ ਉਸ ਵੇਲੇ ਅਠਾਸੀ 'ਚ ਸਨਕਾਟਾ ਆ ਗਈ ਸੀ ਇਹਦੀ, ਔਰ ਲੋਕਾਂ ਦੇ ਪਹਿਲੇ ਦਿਨ ਤੋਂ ਹੀ ਚੜ੍ਹ ਗਿਆ ਸੀ ਚਾਚਾ ਚਤਰਾ ਕਰੈਕਟਰ ਲੋਕਾਂ ਦੇ ਮੂੰਹ ਤੋਂ। ਤਿੰਨੇ ਬੰਦੇ, ਬਾਲ ਮੁਕੰਦ ਸ਼ਰਮਾ ਤੇ ਦੂਜਾ ਉਹ ਨੀਲੂ, ਇਹ ਸਾਰੇ ਕਰੈਕਟਰ ਆਪਾਂ ਦੇਖੇ। ਤੇ ਉਹੀ ਸਰਕਾਟਾ ਜਿਹੜਾ ਹੈ, ਇਹਨੂੰ ਉਹਦੀ ਸ਼ੁਰੂਆਤ ਹੈ ਇਹਦੀ। ਅੱਜ ਆਪਾਂ ਇਹ 'ਤੇ ਗੱਲ ਕਰਾਂਗੇ। ਹੋਰ ਵੀ ਜੇ ਵਕਤ, ਕਿਉਂਕਿ ਮੈਂ ਕੋਈ ਜ਼ਿਆਦਾ ਵੱਡੀ ਵੀਡੀਓ ਤਾਂ ਬਣਾਉਂਦਾ ਨਹੀਂ, ਮੈਨੂੰ ਪਤਾ ਤੁਹਾਡੇ ਟਾਈਮ ਦੀ ਕੀਮਤ ਦਾ, ਤੇ ਘੱਟ ਤੋਂ ਘੱਟ ਸਮੇਂ 'ਚ ਵੱਧ ਤੋਂ ਵੱਧ ਜਾਣਕਾਰੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਤੇ ਜੇ ਟਾਈਮ ਹੋਇਆ ਤਾਂ ਬਹੁਤ ਅਹਿਮ ਦੂਜੀ ਖਬਰ ਵੀ ਹੈ ਜਿਹਤੇ ਟਿੱਪਣੀ ਕਰਨੀ ਬਣਦੀ ਹੈ ਕਿ ਕਿਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਹੁਣ ਤਲਬ ਕਰਨ ਦੀ ਤਿਆਰੀ ਤਾਂ ਨਹੀਂ ਹੋ ਰਹੀ ਅਕਾਲ ਤਖਤ ਸਾਹਿਬ ਤੇ। ਜੇ ਨਹੀਂ ਉਹਦੀ ਫਿਰ ਅਲੱਗ ਵੀਡੀਓ ਬਣਾਵਾਂਗੇ ਜੇ ਇਹ ਤੇ ਵਕਤ ਨਾ ਮਿਲਿਆ। ਖੈਰ, ਇਸ ਤੋਂ ਪਹਿਲਾਂ ਕਿ ਮੈਂ ਸਾਰੀ ਗੱਲ ਭੱਲਾ ਬਾਰੇ ਕਰਾਂ ਤੁਹਾਡੇ ਨਾਲ, ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਦੇਖੋ, ਡਾਕਟਰ ਜਸਵਿੰਦਰ ਭੱਲਾ, ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਇਹ ਪੀ ਐਚ ਡੀ ਹੈ। ਪੀ ਐਚ ਡੀ ਇਹਨੇ ਵੈਸੇ ਮੇਰਠ ਤੋਂ ਕੀਤੀ ਸੀ, ਜਿਹੜੀ ਐਗਰੀਕਲਚਰ ਯੂਨੀਵਰਸਿਟੀ ਉੱਥੇ Chaudhary Charan Singh post graduate college ਹੈ ਮੇਰਠ ਦਾ, ਉੱਥੋਂ ਕੀਤੀ ਸੀ, ਲੇਕਿਨ ਪੀ ਏ ਯੂ ਤੋਂ ਨਹੀਂ ਕੀਤੀ ਸੀ। ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ, ਕੋਈ ਵਾਰੀ ਗਾਈਡ ਨਹੀਂ ਮਿਲਦਾ, ਬਹੁਤ ਕੁਛ ਹੁੰਦਾ। ਖੈਰ, ਉਹ ਅੱਜ ਆਪਣਾ ਮਸਲਾ ਨਹੀਂ। ਮਤਲਬ ਇਹ ਪੀ ਐਚ ਡੀ ਡਾਕਟਰ ਸੀ, ਲੇਕਿਨ ਇਹਦੀ ਪਹਿਚਾਣ ਨਾ ਯੂਨੀਵਰਸਿਟੀ ਦੇ ਪ੍ਰੋਫੈਸਰ ਕਰਕੇ ਤੇ ਨਾ ਹੀ ਕੋਈ ਹੋਰ, ਇਹਦੀ ਪਹਿਚਾਣ ਸੀ ਕਮੇਡੀਅਨ ਕਰਕੇ। ਔਰ ਕਮੇਡੀਅਨ ਬਹੁਤ ਵਧੀਆ ਸੀ, ਬਹੁਤ ਕ੍ਰੀਏਟਿਵ ਕਮੇਡੀਅਨ। ਬਹੁਤ ਘੱਟ ਲੋਕ ਇਸ ਤਰ੍ਹਾਂ ਦੇ ਜਿਹੜੇ ਹੁੰਦੇ ਨੇ, ਮੈਂ ਸ਼ੁਰੂ 'ਚ ਹੀ ਕਹਿ ਕੇ ਤੁਹਾਨੂੰ ਦੱਸਿਆ।
ਦੇਖੋ, ਉੱਨੀ ਸੌ ਸੱਠ 'ਚ ਪੈਦਾ ਹੁੰਦਾ ਹੈ, ਚਾਰ ਮਈ ਉੱਨੀ ਸੌ ਸੱਠ ਦਾ ਇਹਦਾ ਜਨਮ ਹੈ ਔਰ ਦੋਰਾਹੇ ਦਾ, ਦੋਰਾਹੇ ਦੇ ਵਿੱਚ ਇਹ ਪੈਦਾ ਹੋਇਆ ਤੇ ਜਿਹੜਾ ਬਾਪੂ ਇਹਦਾ ਉਹ ਅਧਿਆਪਕ ਸੀ, ਮਾਂ ਵੀ ਅਧਿਆਪਕ ਤੇ ਪਤਨੀ ਵੀ ਅਧਿਆਪਕ ਤੇ ਬੇਟਾ ਪੁਖਰਾਜ ਭੱਲਾ ਇਹਦਾ, ਉਹ ਕਰ ਰਿਹਾ, ਕਲਾਕਾਰ ਹੈ ਉਹ ਇੱਥੇ। ਉਸਨੇ ਵੈਬ ਸੀਰੀਜ਼ ਵੀ ਸ਼ੁਰੂ ਕੀਤੀ ਸੀ, ਬਣਾਈ ਸੀ, ਤੋ ਜਾਣੀ ਉਹ ਉਹ ਵੀ ਕਲਾਕਾਰ ਹੈ। ਹੌਲੀ ਹੌਲੀ ਜਿਹੜਾ ਇਹ ਫੀਲਡ ਹੈ ਨਾ ਜਿਹੜਾ ਕਲਾਕਾਰੀ ਦਾ, ਇਹਦੇ 'ਚ ਇੱਕੋ ਦਮ ਨਾਮ ਤਾਂ ਨਹੀਂ ਬਣਦਾ। ਹਾਂ, ਇੰਨਾ ਜ਼ਰੂਰ ਹੁੰਦਾ ਬਾਪੂ ਦਾ ਫਾਇਦਾ ਹੋ ਜਾਂਦਾ ਹੁੰਦਾ, ਲੇਕਿਨ ਉਹ ਤੋਂ ਬਾਅਦ ਤਾਂ ਆਪ ਮਿਹਨਤ ਕਰਨੀ ਪੈਂਦੀ ਹੈ। ਸੋ ਅਤੇ ਜਾਣੀ ਧਰਮਿੰਦਰ ਦਾ ਮੁੰਡਾ ਹੋਣਾ, ਸਨੀ ਦਿਓਲ ਹੋਣਾ, ਫਿਰ ਉਹ ਤੋਂ ਬਾਅਦ ਤਾਂ ਸਨੀ ਦਿਓਲ ਆਪ ਮਿਹਨਤ ਕਰੂ ਤਾਂ ਹੀ ਅੱਗੇ ਜਾਊ ਨਾ। ਬਹੁਤ ਸਾਰੇ ਜਿਹੜੇ ਐਕਟਰਸ ਨੇ ਉਹਨਾਂ ਦੇ ਬੱਚੇ ਫੇਲ ਵੀ ਹੋਏ ਨੇ, ਪਰ ਇਹ ਵੀ ਹੈ ਵੀ ਉਹਨਾਂ ਨੂੰ ਇੱਕ ਐਸੀ ਪੌੜੀ ਮਿਲ ਜਾਂਦੀ ਹੈ ਜਿੱਥੋਂ ਬਾਕੀਆਂ ਨੂੰ ਨਹੀਂ ਮਿਲਦੀ। ਸੋ ਬੇਟਾ ਇੱਕ ਬੇਟੀ ਹੈ ਇਹਦੇ, ਜਿਹੜੀ ਅੱਜ ਕੱਲ੍ਹ ਸ਼ਾਇਦ ਇੰਗਲੈਂਡ ਗਈ ਹੋਈ ਹੈ, ਉਹਨਾਂ ਉਹਨੇ ਕੱਲ੍ਹ ਜਾਂ ਅੱਜ ਸ਼ਾਮ ਤੱਕ ਪਹੁੰਚੂਗੀ ਅਤੇ ਕੱਲ੍ਹ ਨੂੰ ਇਹਦਾ ਸੰਸਕਾਰ ਹੋਣਾ। ਹੋਇਆ ਕੀ ਇਹ ਦੱਸਦੀ ਹੈ। ਮੇਰੇ ਨਾਲ ਗੱਲ ਨਹੀਂ ਕਿਸੇ ਪਰਿਵਾਰ ਮੈਂਬਰ ਦੀ ਹੋਈ, ਪਰ ਬਾਲ ਮੁਕੰਦ ਸ਼ਰਮਾ ਦੀ ਮੈਂ ਗੱਲ ਸੁਣੀ ਅਤੇ ਉਹਦੇ ਮੁਤਾਬਕ ਇਹ ਦੇਖੋ, ਇੱਕ ਗੱਲ ਤਾਂ ਪੱਕੀ ਹੈ ਕਿ ਸ਼ੂਗਰ ਤਾਂ ਸੀ। ਜਿਹੜੀ ਸ਼ੂਗਰ ਹੁੰਦੀ ਹੈ ਨਾ ਪਿਆਰੇ ਦਰਸ਼ਕੋ, ਇਹ ਲਾਈਫ ਸਟਾਈਲ ਖਰਾਬ ਕਰਦੀ ਹੈ ਬੰਦੇ ਦਾ, ਕਿਉਂਕਿ ਮੈਂ ਵੀ ਪਿਛਲੇ ਪੰਦਰਾਂ ਵੀਹ ਸਾਲ ਤੋਂ ਸ਼ੂਗਰ ਦਾ ਪੇਸ਼ੈਂਟ, ਮੈਨੂੰ ਪਤਾ ਹੈ ਜ਼ਿੰਦਗੀ ਬਦਲ ਜਾਂਦੀ ਹੈ। ਸ਼ੂਗਰ ਆਪ ਕੁਛ ਕਰੇ ਨਾ ਕਰੇ, ਹੋਰ ਬੜੀਆਂ ਬਿਮਾਰੀਆਂ ਨੂੰ ਜਨਮ ਦਿੰਦੀ ਹੈ। ਇਹ ਕਿਤੇ ਨਾ ਕਿਤੇ ਅਟੈਕ ਜ਼ਰੂਰ ਕਰਦੀ ਹੈ, ਕਦੇ ਕਿਡਨੀ 'ਤੇ ਕਰਤਾ, ਅੱਖਾਂ 'ਤੇ ਕਰਤਾ ਜਾਂ ਕਿਸੇ ਹੋਰ ਕਰਤਾ। ਤੋ ਇਹਦੇ 'ਤੇ ਸ਼ੂਗਰ ਦੇ ਕਾਰਨ ਕਹਿ ਲਓ ਇਹ ਪਿਛਲੇ ਕਈ ਸਾਲਾਂ ਤੋਂ ਠੀਕ ਤਾਂ ਨਹੀਂ ਸੀ, ਹਾਰਟ ਦਾ ਵੀ ਇਹਨੂੰ ਪ੍ਰੋਬਲਮ ਆ ਗਈ ਸੀ ਅਤੇ ਹੁਣ ਤਾਂ ਇਹ ਹੋਇਆ ਕਿ ਪਰਸੋਂ ਇਹਨੂੰ ਉਲਟੀ ਆਈ ਹੈ ਰਾਤ ਨੂੰ ਅਤੇ ਕੱਲ੍ਹ ਫਿਰ ਇਹਨੂੰ ਉੱਥੇ ਲੈ ਗਏ ਅਤੇ ਕੱਲ੍ਹ ਇੱਕ ਰਾਤ ਵੀ ਨਹੀਂ ਕੱਟੀ, ਫੋਰਟੀਜ਼ ਦੇ ਵਿੱਚ ਇਹ ਚੱਲ ਵਸਿਆ। ਸੋ ਬ੍ਰੇਨ ਸਟ੍ਰੋਕ ਹੋ ਗਿਆ ਇਹਦੇ। ਜਿਹੜੀ ਜੇ ਆਪਾਂ ਹੁਣ ਕਹੀਏ ਕਿ ਪੈਂਹਠ ਸਾਲ ਦੀ ਉਮਰ ਦੇ ਵਿੱਚ ਜਸਵਿੰਦਰ ਭੱਲਾ ਜਿਹੜਾ ਬ੍ਰੇਨ ਸਟ੍ਰੋਕ ਨਾਲ ਚੱਲ ਵਸੇ, ਜਾਂ ਗੱਲ ਐ ਇਹਦੀ ਬਣਦੀ ਹੈ। ਬਾਕੀ ਤੁਹਾਨੂੰ ਮੈਂ ਦੱਸ ਹੀ ਚੁੱਕਿਆ ਕਿ ਇਹਨੇ ਬੀ ਐਸ ਸੀ ਐਗਰੀਕਲਚਰ ਕੀਤੀ ਸੀ ਔਰ ਐਮ ਐਸ ਸੀ ਵੀ ਐਗਰੀਕਲਚਰ ਕੀਤੀ ਯੂਨੀਵਰਸਿਟੀ ਤੋਂ। ਉਦੋਂ ਬਾਅਦ ਫਿਰ ਇਹਨੇ ਉੱਥੇ ਹੀ ਜੋਬ ਮਿਲ ਗਈ ਅਤੇ ਉੱਥੇ ਅਸਿਸਟੈਂਟ ਪ੍ਰੋਫੈਸਰ ਪ੍ਰੋਫੈਸਰ ਬਣਨ ਲਈ ਥੋੜ੍ਹੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਇਹਦਾ ਦੂਜੇ ਪਾਸੇ ਧਿਆਨ ਜ਼ਿਆਦਾ ਸੀ, ਇਹ ਕੈਸਟਾਂ ਬਣਾਉਂਦਾ ਸੀ ਜਾਂ ਫਿਲਮਾਂ 'ਚ ਚਲਿਆ ਗਿਆ ਸੀ। ਅਤੇ ਫਿਰ ਇਹ ਇਕੱਤੀ ਮਈ ਵੀਹ ਚੋਂ ਵੀਹ ਸੌ ਵੀਹ 'ਚੋਂ ਰਿਟਾਇਰ ਹੋਇਆ ਜਾਣੀ ਮਤਲਬ ਮੈਂ ਤੁਹਾਨੂੰ ਦੱਸਿਆ ਤਿੰਨ ਸਾਲ ਪਿੱਛੇ ਸੀ, ਮੈਂ ਸਤਾਰਾਂ 'ਚ ਰਿਟਾਇਰ ਹੋਇਆ, ਇਹ ਵੀਹ 'ਚ ਹੋਇਆ ਅਤੇ ਇਸ ਤਰ੍ਹਾਂ ਦੀ ਗੱਲ ਹੈ। ਸੋ ਇਹ ਜਦੋਂ ਇਹਦੀ ਕੈਸਟ ਸੀ ਨਾ, ਚਾਚਾ ਚਤਰ ਵਾਲਾ ਕੰਮ ਸੀ, ਉਹਨਾਂ ਦਿਨਾਂ 'ਚ ਹਾਲਾਤ ਇਹ ਨਹੀਂ ਸੀ ਜਿਵੇਂ ਅੱਜ ਕੱਲ੍ਹ ਮੀਡੀਆ ਜਾਂ ਫਿਲਮਾਂ।
ਉਹਨਾਂ ਦਿਨਾਂ 'ਚ ਤਾਂ ਖੈਰ ਜੇ ਪੰਜਾਬੀ ਕਮੇਡੀਅਨ ਤੋਂ ਭੈਂਗਾ ਜਾਂ ਮੇਹਰ ਮਿੱਤਲ ਟਾਈਪ ਇਹੋ ਜਿਹੇ ਹੁੰਦੇ ਸੀ, ਜੇ ਡ- ਜਿਹੜੇ ਦੋਗਲੀ ਕਿਸਮ ਦੇ ਦੋਹਰੇ ਅਰਥਾਂ ਵਾਲੇ ਚੱਲਦੇ ਹੁੰਦੇ ਸੀ ਜ਼ਿਆਦਾ ਜਿਹੜੇ ਡਾਇਲਾਗ, ਇਹਦੇ ਵਾਂਗੂ ਕ੍ਰੀਏਟਿਵ ਘੱਟ ਸੀ ਲੋਕ, ਜਾਂ ਅਦਾਇਗੀ ਇਹਦੀ ਦੋਨੇ ਗੱਲਾਂ, ਕ੍ਰੀਏਟਿਵ ਵੀ ਤੇ ਅਦਾਇਗੀ ਵੀ ਇਹਦੀ ਬਹੁਤ ਵਧੀਆ। ਖੈਰ ਇਹ ਫਿਰ ਸ- ਸਨਕਾਟੇ ਤੋਂ ਦੂਰਦਰਸ਼ਨ, ਔਰ ਸਨਕਾਟੇ ਨੇ ਇਹਨੂੰ ਪਪੂਲਰ ਵੀ ਬਹੁਤ ਕੀਤਾ, ਪ੍ਰੋਗਰਾਮ ਮਿਲਣ ਲੱਗ ਗਏ ਤੇ ਕਈ ਪ੍ਰੋਗਰਾਮਾਂ 'ਚ ਇਹਨੇ ਫਿਰ ਐਸੀ ਟਿੱਪਣੀ ਕੀਤੀ, ਕੁੱਟ ਵੀ ਖਾਧੀ। ਤੇ ਮਤਲਬ ਹੁਣ ਤਾਂ ਕੈਪਟਨ ਸਾਹਿਬ ਦੂਜੇ ਪਾਸੇ ਬੈਠੇ ਨੇ, ਜਿਸ ਤਰ੍ਹਾਂ ਦੀ ਟਿੱਪਣੀ ਇਹਨੇ ਕਰਤੀ ਸੀ। ਤੇ ਚਲੋ ਖੈਰ ਉਦੋਂ ਬਾਅਦ ਜਦੋਂ ਸਰਕਾਰਾਂ ਬਦਲੀਆਂ ਨੇ, ਬਦਲੇ ਵੀ ਲਏ, ਇਹ ਵੀ ਕੰਮ ਕੀਤਾ। ਤੇ ਖੈਰ ਤੇ ਫਿਲਮਾਂ 'ਚ ਵੀ ਸ਼ੁਰੂਆਤ ਕਰ ਲਈ ਸੀ ਇਹਨੇ ਅਠਾਨਵੇਂ 'ਚ, ਜਾਣੀ ਅਠਾਸੀ 'ਚ ਸਨਕਾਟਾ ਆਉਂਦਾ, ਪਹਿਲੀ ਫਿਲਮ ਦੁੱਲਾ ਭੱਟੀ ਅਠਾਨਵੇਂ 'ਚ ਕੀਤੀ ਹੈ। ਫਿਰ ਤਾਂ ਫਿਲਮਾਂ ਦੀ ਤਾਂ ਮੇਰਾ ਖਿਆਲ ਹੈ ਇਉਂ ਲੱਗਦਾ ਸੀ, ਕਿਉਂਕਿ ਪੰਜਾਬੀਆਂ ਨੂੰ ਕਾਮੇਡੀ ਫਿਲਮਾਂ ਹੀ ਜ਼ਿਆਦਾ ਚੰਗੀਆਂ ਲੱਗਦੀਆਂ ਨੇ ਤੇ ਹਾਸਾ ਜਿਹਦੇ 'ਚ ਪੈਦਾ ਹੁੰਦਾ ਨਾ, ਉਹ ਫਿਲਮਾਂ, ਗੰਭੀਰ ਫਿਲਮਾਂ ਪੰਜਾਬ 'ਚ ਘੱਟ ਚੱਲਦੀਆਂ ਨੇ। ਤੇ ਉਹਦੇ 'ਚ ਹੁਣ ਅੱਜ ਕੱਲ੍ਹ ਬੜਾ ਵਧੀਆ ਮਾਹੌਲ ਠੀਕ ਹੈ ਤੇ ਇਹਦੀ ਫਿਲਮ ਬੜੀ ਚੱਲੀ, ਜੱਟ ਐਂਡ ਜੂਲੀਅਟ। ਮੇਰਾ ਖਿਆਲ ਹੈ ਕੋਈ ਕਲਾਕਾਰ ਨਹੀਂ ਜਿਹਦੇ 'ਚ ਇਹਨੇ ਨਹੀਂ ਕੀਤਾ। ਹੁਣ ਦਿਲਜੀਤ ਦੋਸਾਂਝ ਕਿੱਥੇ ਪਹੁੰਚ ਗਿਆ, ਲੇਕਿਨ ਇਹਦਾ ਆਪਣਾ ਉਹਦੇ 'ਚ ਜਿਹੜਾ ਜਿਸ ਤਰੀਕੇ ਨਾਲ ਉਹ ਅਹ, ਇੱਕ ਸਰੀ ਦਾ ਸੀਨ ਦਿਖਾ ਕੇ ਉਹਦੇ ਢਾਬੇ ਦਾ ਮਾਲਕ ਹੈ, ਉਪਾਸਨਾ ਸਿੰਘ ਇਹਦੀ ਪਤਨੀ ਦੇ ਤੌਰ 'ਤੇ, ਔਰ ਨੀਰੂ ਬਾਜਵਾ, ਫਿਲਮ ਬੜੀ ਚੱਲੀ। ਤੋ ਇਸ ਤਰ੍ਹਾਂ ਹੀ ਅਹ, ਜਿਹੜੀ ਆਹ ਕੈਰੀ ਔਨ ਜੱਟਾ ਨੇ ਤਾਂ ਫਿਰ ਇਹਦੇ ਡਾਇਲੋਗ ਲੋਕਾਂ ਦੇ, ਖੈਰ ਉਹ ਵੀ ਚੰਡੀਗੜ੍ਹ ਵਾਲਾ ਡਾਇਲੋਗ, ਚੰਡੀਗੜ੍ਹ ਢਹਿ ਜੂ, ਤੇ ਦੂਜੇ ਪਾਸੇ ਇਹ ਹੈ ਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਤੋ ਇਹ ਸਾਰਾ ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਲੋਕਾਂ ਦੇ, ਦੇਖੋ ਨਾ ਜਿਹੜੇ ਡਾਇਲਾਗ ਹੁੰਦੇ ਨੇ, ਜੇ ਹੁਣ ਆਪਾਂ ਦੇਖਦੇ ਹਾਂ ਗੱਬਰ ਫਿਲਮ ਦੇ ਡਾਇਲਾਗ ਲੋਕਾਂ ਦੇ ਯਾਦ ਨੇ, ਇੰਨੇ ਸਾਲ ਹੋ ਗਏ। ਤੋ ਇਹ ਇਹਦੀ ਇਹਦੀ ਜਿਹੜੀ ਅਸਲ ਜਿਹਦੀ ਮਾਪਦੰਡ ਹੁੰਦਾ ਕਿਸੇ ਕਲਾਕਾਰ ਦਾ, ਜਦੋਂ ਉਹਦੇ ਡਾਇਲਾਗ ਲੋਕਾਂ ਦੇ ਮੂੰਹ ਚੜ੍ਹ ਜਾਣ, ਉਹਦੀ ਅਦਾਇਗੀ ਲੋਕਾਂ ਦੇ ਮੂੰਹ ਚੜ੍ਹ ਜੇ, ਤੇ ਫਿਰ ਸਮਝੋ ਕਿ ਉਹ ਕਾਮਯਾਬ ਕਲਾਕਾਰ ਹੈ। ਇਸ ਗੱਲੋਂ ਇਹ ਬਹੁਤ ਕਾਮਯਾਬ ਰਿਹਾ। ਮੈਂ ਕੋਈ ਨਾ ਕੋਈ ਫਿਲਮ 'ਚ ਐਸੀ ਗੱਲ ਛੱਡ ਜਾਂਦਾ ਸੀ ਤੇ ਜਿਹਦੇ ਨਾਲ ਫਿਰ ਲੋਕ ਉਹਨੂੰ ਲਗਾਤਾਰ ਯਾਦ ਵੀ ਕਰਦੇ ਸੀ ਤੇ ਲੋਕਾਂ ਦੇ ਮੂੰਹ 'ਤੇ ਇਹਦੇ ਡਾਇਲਾਗ ਵੀ ਚੜ੍ਹ ਜਾਂਦੇ ਸੀ। ਸੋ ਤੇ ਦੇਖੋ ਤੁਸੀਂ ਫਿਰ ਉਹ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਦੇਖਿਆ। ਫਿਰ ਤਾਂ ਫਿਲਮਾਂ ਲਗਭਗ ਐਂ ਹੁੰਦਾ ਸੀ ਵੀ ਕੋਈ ਫਿਲਮ ਜੇ ਚੱਲਣੀ ਹੈ ਉਹਦੇ 'ਚ ਇਹ ਜਸਵਿੰਦਰ ਭੱਲੇ ਨੂੰ ਲੈ ਲਓ ਬਈ, ਫਿਲਮ ਚੱਲ ਜੂਗੀ। ਇਸ ਇਸ ਲੈਵਲ ਤੱਕ ਵੀ ਕਹਾਣੀ ਰਹੀ ਹੈ। ਔਰ ਜਿਹੜਾ ਇਹਦਾ ਜਿਹੜਾ ਫਿਲਮਾਂ ਦਾ ਦੂਜਾ ਇਹਦਾ ਚੰਗਾ ਪੱਖ ਇਹ ਹੈ ਕਿ ਖੁਦ ਇਹ ਕ੍ਰੀਏਟਿਵ ਸੀ। ਦੇਖੋ ਇੱਕ ਪੜ੍ਹਿਆ ਲਿਖਿਆ ਬੰਦਾ ਹੋਵੇ।
ਪ੍ਰੋਫੈਸਰ ਹੋਵੇ ਔਰ ਖੁਦ ਲਿਖਦਾ ਹੋਵੇ। ਜਿਹੜਾ ਵਿਅੰਗਕਾਰ ਹੈ ਨਾ, ਜਦੋਂ ਆਪ ਕਰਦਾ, ਹੁਣ ਤੇ ਕਪਿਲ ਸ਼ਰਮਾ ਹੈ, ਉਹਦੇ ਵੀ ਇਹੀ ਕੁਆਲਿਟੀ ਰਹੀ। ਤੇ ਉਹ ਜਿਹੜਾ ਕਲਾਕਾਰ ਹੁੰਦਾ ਨਾ, ਉਹ ਕੋਈ ਕਿਸਮ ਦੀਆਂ ਗੱਲਾਂ ਉਹਦੇ 'ਚ ਹੁੰਦੀਆਂ ਨੇ, ਇਹ ਤਾਂ ਨੇਚਰ ਦੇ ਵੱਲੋਂ ਹੁੰਦਾ। ਹੁਣ ਉਹ ਜਿਵੇਂ ਕਪਿਲ ਹੈ, ਉਹ ਸਿੰਗਰ ਵੀ ਵਧੀਆ, ਉਹ ਕ੍ਰੀਏਟਿਵ ਵੀ ਹੈ, ਉਹ ਉਹਦੀ ਹੁਣ ਅਦਾਇਗੀ ਵੀ ਤੁਹਾਡੇ ਸਾਹਮਣੇ, ਤਿੰਨੇ ਗੱਲਾਂ ਕੰਮ ਕਰਦੀਆਂ ਹੁੰਦੀਆਂ ਨੇ। ਤੇ ਜੇ ਕਿਤੇ ਹੋਰ ਗੱਲ ਹੋਵੇ ਕਿ ਨੇਚਰ ਵੱਲੋਂ ਇਹ ਤਿੰਨੇ ਗੱਲਾਂ ਦੇ ਨਾਲ ਚਿਹਰਾ ਮੋਹਰਾ ਸੋਹਣਾ ਹੋਵੇ, ਤਾਂ ਫਿਰ ਸਮਝੋ ਸੋਨੇ ਤੇ ਸੁਹਾਗਾ, ਫਿਰ ਤਾਂ ਸਾਰਾ ਕੁਝ ਚੱਲਦਾ। ਤੋ ਜਸਵਿੰਦਰ ਭੱਲੇ ਨੂੰ ਮੇਰਾ ਖਿਆਲ ਹੈ ਰੱਬ ਨੇ ਸਾਰਾ ਕੁਛ ਹੀ ਦਿੱਤਾ ਸੀ। ਵਿਅੰਗ ਵੀ ਉਹ ਆਪ ਲਿਖਦਾ ਸੀ ਤਾਂ ਬੜਾ ਵਧੀਆ ਸਮੇਂ 'ਤੇ ਉਹ ਦੇਖੋ ਜਿਹੜਾ ਵਿਅੰਗ ਲਿਖਦਾ, ਹੁਣ ਭਗਵੰਤ ਮਾਨ 'ਚ ਕੀ ਹੈ, ਚਲੋ ਸਿਆਸਤ 'ਚ ਆ ਗਿਆ, ਸਿਆਸੀ ਤੌਰ 'ਤੇ ਉਹਦੀ ਨੀਤੀਆਂ, ਕੇਜਰੀਵਾਲ ਜੇ ਵੋ, ਉਹ ਤੁਹਾਡੇ ਨਾਲ ਉਹਦੇ ਡਿਫਰੈਂਸਸ ਹੋ ਸਕਦੇ ਨੇ। ਕ੍ਰੀਏਟਿਵ ਉਹ ਵੀ ਬਹੁਤ ਹੈ, ਬਚਪਨ ਤੋਂ ਉਹ ਵੀ ਅਧਿਆਪਕ ਦਾ ਮੁੰਡਾ ਸੀ, ਉਹ ਵੀ ਕ੍ਰੀਏਟੀਵਿਟੀ ਜਿਹੜੀ ਹੈ ਉਹਦੀ, ਜਿਸ ਤਰੀਕੇ ਨਾਲ ਉਸਨੇ ਫਿਲਮਾਂ 'ਚ ਵੀ ਕੰਮ ਕੀਤਾ, ਉਸਨੇ ਆਪਦੀਆਂ ਜਿਹੜੀ ਕੈਸਟ, ਉਹ ਵੀ ਕੈਸਟਾਂ ਤੋਂ ਚੱਲਿਆ, ਉਹ ਵੀ ਇਸ ਬਿਲਕੁਲ ਸੇਮ ਲਾਈਨ 'ਤੇ। ਇਹ ਬਸ ਸਿਆਸਤ 'ਚ ਨਹੀਂ ਗਿਆ, ਲੇਕਿਨ ਦੋਨੇ ਸਿਰਜਣਾ ਦੇ ਪੱਖੋਂ ਦੋਨੇ ਇੱਕੋ ਹੀ ਕਹਿ ਸਕਦੇ ਹੋ ਤੁਸੀਂ ਇਹ ਸੀ। ਤੋ ਜਦੋਂ ਆਪਾਂ ਇਹਨੂੰ ਹੁਣ ਯਾਦ ਕਰਦੇ ਹਾਂ ਕਿ ਜੀ ਜਸਵਿੰਦਰ ਭੱਲਾ ਜਿਹੜਾ ਹੈ ਉਹ ਬਹੁਤ ਵਧੀਆ ਕਲਾਕਾਰ ਸੀ, ਮੈਂ ਇਹ ਚਾਹੁੰਦਾ ਕਿ ਆਪਾਂ ਇਹ ਵੀ ਕਹੀਏ ਕਿ ਦੇਖੋ ਪੰਜਾਬੀ ਇੰਡਸਟਰੀ ਕੋਲੋਂ ਬੰਦਾ ਚਲਿਆ ਗਿਆ, ਉਹ ਇੱਕ ਵਧੀਆ ਵਿਅੰਗਕਾਰ, ਵਧੀਆ ਕ੍ਰੀਏਟਿਵ ਇਨਸਾਨ ਅਤੇ ਨਾਲ ਉਹ ਵਧੀਆ ਇਨਸਾਨ, ਅਤੇ ਤੀਜੇ ਨੰਬਰ 'ਤੇ ਉਹ ਵਧੀਆ ਕਮੇਡੀਅਨ, ਔਰ ਉਹ ਠੀਕ ਹੈ। ਬਾਕੀ ਗੱਲਾਂ ਦੇਖੋ ਦੁਨੀਆਂਦਾਰੀ 'ਚ ਬੜਾ ਕੁਝ ਚੱਲਦਾ, ਚਾਰ ਪੈਸੇ ਆ ਗਏ ਹੁਣ ਦੇਖੋ ਪ੍ਰੋਫੈਸਰਾਂ ਕੋਲ ਇੰਨਾ ਤਾਂ ਨਹੀਂ ਆਉਂਦਾ ਜਿਹੜੀ ਫਿਲਮ ਲਾਈਨ 'ਚ ਪੈਸਾ ਹੁੰਦਾ। ਹੁਣ ਤਾਂ ਪੰਜਾਬੀ ਇੰਡਸਟਰੀ 'ਚ ਵੀ ਪੈਸਾ ਆ ਗਿਆ ਅਤੇ ਉਹਨਾਂ ਨੇ ਘਰ ਵੀ ਬਣਾ ਲਿਆ ਸੀ ਆਪਦਾ ਮੋਹਾਲੀ ਦੇ ਵਿੱਚ, ਅਤੇ ਲੁਧਿਆਣਾ ਜਾਂ ਦੋਰਾਹੇ ਤੋਂ ਚਲੋ ਮੋਹਾਲੀ ਤੱਕ ਸ਼ਿਫਟ ਕਰਨਾ, ਅਤੇ ਫਿਰ ਕਈ ਵਾਰੀ ਕਈ ਟ੍ਰੈਜਡੀ ਵੀ ਵਿੱਚ ਹੀ ਹੋ ਗਈ ਸੀ। ਉਹ ਇਹ ਕਿਤੇ ਹੈ ਨਹੀਂ ਸੀ ਘਰੇ, ਬਜ਼ੁਰਗ ਮਾਂ ਸੀ ਅਤੇ ਅਤੇ ਘਰ ਡਾਕਾ ਪੈ ਗਿਆ, ਡਾਕਾ ਹੀ ਕਹਾਂਗੇ ਜੇ ਲੈ ਗਏ ਸਮਾਨ, ਇਹਦਾ ਰਿਵਾਲਵਰ ਵੀ ਲੈ ਗਏ, ਇਹਦੇ ਗਹਿਣੇ ਵੀ ਲੈ ਗਏ ਮਾਂ ਨੂੰ ਬੰਨ੍ਹ ਕੇ। ਅਤੇ ਉਹ ਬਾਅਦ 'ਚ ਪਤਾ ਲੱਗਿਆ ਵੀ ਨੌਕਰ ਵਿੱਚ ਹੀ ਸੀ ਇਹਨਾਂ ਦੇ, ਮੁੰਡਾ ਇਹਦਾ ਗਿਆ ਹੋਇਆ ਸੀ ਪਟਿਆਲੇ ਆਇਆ ਸੀ ਉਹਦੀ ਮੁੰਡਾ ਅਤੇ ਉਹਦੀ ਵਾਈਫ ਦੋਨੇ, ਪੁਖਰਾਜ ਅਤੇ ਉਹਦੀ ਵਾਈਫ, ਅਤੇ ਉਹ ਇਸ ਕਰਕੇ ਇਹ ਵੀ ਇਹਨੇ ਦੇਖਿਆ। ਚਲੋ ਖੈਰ ਇਹ ਇਹ ਵੀ ਇੱਕ ਹੁੰਦਾ, ਪਾਤਰ ਸਾਹਿਬ ਨਾਲ ਵੀ ਆਇਆ ਹੋਇਆ ਸੀ, ਤੋ ਇਹ ਹੋ ਜਾਂਦਾ, ਜ਼ਿੰਦਗੀ ਹੈ, ਜ਼ਿੰਦਗੀ 'ਚ ਬੜਾ ਕੁਝ ਚੱਲਦਾ। ਲੇਕਿਨ ਜਦੋਂ ਇਹ ਮੈਂ ਖਬਰ ਸੁਣੀ ਨਾ ਸਵੇਰੇ, ਮੈਨੂੰ ਦੁੱਖ ਇਸ ਗੱਲ ਦਾ ਹੋਇਆ ਯਾਰ, ਇੱਕ ਤਾਂ ਵੈਸੇ ਹੀ ਸਾਡਾ ਅਲੂਮਨਾਈ ਹੋਣ ਕਰਕੇ ਵੀ, ਦੂਜਾ ਮੈਨੂੰ ਪਤਾ ਸੀ ਵੀ ਇਹ ਵੀ ਸ਼ੂਗਰ ਦਾ ਪੇਸ਼ੈਂਟ ਹੈ, ਅਸੀਂ ਵੀ ਲੜਾਈ ਲਗਾਤਾਰ ਲੜ ਰਹੇ ਹਾਂ ਸ਼ੂਗਰ ਨਾਲ। ਤੋ ਇਹ ਸਾਰੀਆਂ ਗੱਲਾਂ ਦੇ ਵਿੱਚ ਕਈ ਕਿਸਮ ਦੀ ਸਾਂਝ ਜਦੋਂ ਆਉਂਦੀ ਹੈ ਨਾ, ਫਿਰ ਦੁੱਖ ਜ਼ਿਆਦਾ ਹੁੰਦਾ। ਤੋ ਇਸੇ ਕਰਕੇ ਮੈਂ ਜੇ ਇਹ ਤੁਹਾਡੇ ਨਾਲ ਦੁੱਖ ਸਾਂਝਾ ਕੀਤਾ ਕਿ ਇਹ ਦੁੱਖ ਹੁਣ ਪੰਜਾਬੀਆਂ ਦਾ ਇਸ ਕਰਕੇ ਬਣ ਗਿਆ ਕਿ ਤੁਹਾਨੂੰ ਹੁਣ ਉਸ ਤਰ੍ਹਾਂ ਦਾ ਕਲਾਕਾਰ ਪੰਜਾਬੀ ਫਿਲਮਾਂ 'ਚ ਨਹੀਂ ਮਿਲਣਾ ਜਿਹਦੀ ਇੰਨੀ ਨੈਚੁਰਲ ਸੁਭਾਵਿਕ ਕਲਾਕਾਰੀ ਹੋਵੇ। ਸੁਭਾਵਿਕ ਜਿਹਨੂੰ ਜੇ ਚਾਚਾ ਚਤਰਾ ਬਣਦਾ ਉਹ ਵੀ ਸੁਭਾਵਿਕ ਬਣਦਾ, ਜੇ ਉਹ ਵਕੀਲ ਬਣਦਾ ਤਾਂ ਵੀ ਉਹ ਐਂ ਲੱਗਦਾ ਵੀ ਬਸ ਇਹੀ ਬਸ ਕਲਾਕਾਰ ਦੀ ਅ, ਅਸਲੀ ਕਲਾਕਾਰ ਦੀ ਪਹਿਚਾਣ ਹੁੰਦੀ ਹੈ। ਪਰ ਦਰਸ਼ਕੋ, ਮੈਂ ਦੂਜਾ ਮਾਮਲਾ ਤੁਹਾਨੂੰ ਨਵੀਂ ਫਿਰ ਮੈਂ ਵੀਡੀਓ 'ਚ ਪਾਉਣਾ ਜਦੋਂ ਆਪਾਂ ਇਹ ਗੱਲ ਕਰਾਂਗੇ ਵੀ ਇਹ ਸਿੱਖ ਸਿਆਸਤ ਚੱਲ ਕੀ ਰਿਹਾ। ਤੇ ਹੁਣ ਆਪਾਂ ਇੱਕ ਸਿਰਫ ਤੇ ਸਿਰਫ ਅ, ਜਸਵਿੰਦਰ ਭੱਲਾ ਨੂੰ ਸ਼ਰਧਾ ਦੇ ਫੁੱਲ, ਉਹਨੂੰ ਯਾਦ ਕਰਦੇ ਹੋਏ, ਉਹਨੂੰ ਸਤਿਕਾਰ ਦਿੰਦੇ ਹੋਏ, ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਇਹ ਵੀਡੀਓ ਨੂੰ ਜਿਹੜਾ ਹੈ ਇੱਥੇ ਹੀ ਸਮਾਪਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।